ਤਾਂ ਤੁਸੀਂ ਅੱਜ ਹਸਪਤਾਲ ਦੇ ਵਿੱਚ ਆਏ, ਕੀ ਗੱਲਬਾਤ ਹੋਈ?
ਸਰ, ਮੇਰੇ ਨਾਂ ਗੁਰਮੀਤ ਕੌਰ ਹੈ। ਮੈਨੂੰ ਇਹਨਾਂ ਨੇ ਭੱਠੇ ਤੇ ਬੁਲਾਇਆ, ਭੱਠੇ ਮਾਲਕ ਨੇ, ਜਿਹੜਾ ਭੱਠਾ ਜਿਹਨੇ ਲਿਖਾਇਆ ਵਾ ਕਿ ਭਾਈ ਇੱਥੇ ਆ, ਇਹਨਾਂ ਦਾ ਫੈਸਲਾ ਕਰਾ ਦੇ ਦੋ ਧਿਰਾਂ ਦਾ। ਜਦੋਂ ਮੈਂ ਗਈ ਉੱਥੇ, ਮੈਨੂੰ ਬਹਾ ਕੇ ਕੁਰਸੀ ਤੇ ਇਹਨਾਂ ਨੇ ਮੈਨੂੰ ਨਾ ਉਲਟਾ ਦਿੱਤਾ, ਮੇਰੀਆਂ ਬਾਹਾਂ ਵੀ ਬੰਨ੍ਹ ਦਿੱਤੀਆਂ ਤੇ ਮੈਨੂੰ ਇਹਨਾਂ ਨੇ ਬਹੁਤ ਤਰ੍ਹਾਂ ਇਹਨਾਂ ਨੇ ਮਾਰਿਆ, ਬਹੁਤ ਮਾਰਿਆ। ਤੇ ਜਿਹੜਾ ਮੇਰੇ ਨਾਲ ਮੁੰਡਾ ਗਿਆ ਸੀ, ਉਹਨੇ ਭੱਜ ਕੇ ਫੋਨ ਫਾਨ ਕੀਤੇ, ਮੁੰਡੇ ਆਏ, ਮੈਨੂੰ ਛੁਡਾ ਕੇ ਲੈ ਗਏ। ਜਦੋਂ ਛੁਡਾ ਕੇ ਲੈ ਗਏ ਤੇ ਮੈਨੂੰ ਇਹਨਾਂ ਨੇ ਆਖਿਆ ਵੀ ਚੱਲ ਭਾਈ, ਤੈਨੂੰ ਦਾਖਲ ਕਰਾਈਏ। ਜਦੋਂ ਅਸੀਂ ਗੁਰੂ ਸਾਹਿਬ ਦੇ ਵਿੱਚ ਪਹੁੰਚੇ ਤੇ ਉੱਥੇ ਬਹੁਤ ਭੀੜ ਸੀ ਇਹਨਾਂ ਦੀ, ਸਾਰੇ ਪਰਿਵਾਰਾਂ ਦੀ। ਫਿਰ ਮੈਨੂੰ ਕਹਿੰਦੇ, ਡਰਾਈਵਰ ਸਾਹਿਬ ਨੂੰ ਕਹਿੰਦੇ ਵੀ ਤੂੰ ਫਿਰੋਜ਼ਪੁਰ ਸਾਡੇ ਨਾਲ ਚੱਲ ਕਿ ਉੱਥੇ ਇਹਨੂੰ ਮਾਤਾ ਨੂੰ ਦਾਖਲ ਕਰਵਾ ਦਿੰਨੇ ਆ। ਅਜੇ ਅਸੀਂ ਗੱਲਬਾਤ ਹੀ ਕਰਨੀ ਸੀ ਡਾਕਟਰ ਨਾਲ ਤੇ ਇਹ ਸਾਡੇ ਪਿੱਛੇ ਆ ਗਏ ਤੇ ਇਹਨਾਂ ਮੇਰੇ ਮੁੰਡੇ ਨੂੰ ਵੀ ਬੜਾ ਮਾਰਿਆ ਤੇ ਮੈਨੂੰ ਵੀ ਬਹੁਤ ਮਾਰਿਆ। ਤੇ ਡਾਕਟਰ ਸਾਹਿਬ ਨੇ ਵੀਡੀਓ ਬਣਾ ਕੇ ਸਾਰੀ ਵਾਇਰਲ ਕੀਤੀ ਫਿਰਦੀ ਆ। ਮੈਨੂੰ ਕਹਿੰਦੀ, ਮਾਤਾ ਤੂੰ ਬੈਠ ਜਾ, ਤੈਨੂੰ ਹੁਣ ਨਹੀਂ ਮਾਰਦੇ, ਹੁਣ ਗਏ ਚਲੇ ਭੱਜ ਗਏ ਆ। ਤੇ ਮੁਲਾਜ਼ਮਾਂ ਨੂੰ ਖਬਰ ਹੋਈ, ਜਿਹੜੇ ਸਾਡਾ ਡਰਾਈਵਰ ਤੇ ਜਿਹੜਾ ਸਾਡਾ ਹੋਰ ਬੰਦਾ ਭਰਾ ਨਾਲ ਆਇਆ ਸੀ, ਭੱਜ ਕੇ ਥਾਣੇ ਗਏ, ਪੁਲਿਸ ਲੈ ਕੇ ਆਏ ਤੇ ਮੇਰੀ ਜਾਨ ਬਚੀ। ਨਹੀਂ ਤਾਂ ਇਹ ਤਾਂ ਅਜੇ ਵੀ ਹੁਣ ਵੀ ਦੋ ਤਿੰਨ ਗੁੰਡੇ ਆਏ ਆ ਮਗਰ, ਉਹ ਦੇਖ ਕੇ ਪੁਲਿਸ ਨੂੰ ਤੇ ਭੱਜ ਗਏ ਆ। ਇੱਕ ਪਿੰਡ ਦਾ ਸਰਪੰਚ ਏ ਲਖਵੀਰ ਸਿੰਘ, ਜਸਵੀਰ ਸਿੰਘ, ਇੱਕ ਦਾ ਨਾਂ ਹੈਗਾ ਏ ਮੁਖਤਿਆਰ ਸਿੰਘ। ਇਹਨਾਂ ਕੋਈ ਪੁੱਛਿਆ ਨਹੀਂ, ਦੱਸਿਆ ਨਹੀਂ, ਅੰਦਰ ਆਏ, ਪੁਲਿਸ ਨੂੰ ਵੇਖਿਆ ਤੇ ਭੱਜ ਗਏ। ਪੁਲਿਸ ਬਹੁਤ ਵਿਚਾਰੀ ਮਗਰ ਭੱਜੀ ਭੁੱਜੀ ਫਿਰੀ ਏ, ਪਰ ਨਹੀਂ ਹੱਥੇ ਆਏ, ਉੱਡ ਗਏ। ਕੁੜੀਆਂ ਵੀ ਬਹੁਤ ਮਾਰਿਆ ਕੁੜੀਆਂ ਨੇ। ਮੁੰਡਾ
ਕਿੱਦਾਂ ਬਦਮਾਸ਼ੀ ਕੀਤੀ ਗਈ? ਕਿਸ ਤਰ੍ਹਾਂ ਦੀ ਬਦਮਾਸ਼ੀ?
ਮੁੰਡਾ ਮਾਸਟਰ ਹੈ ਇਹਨਾਂ ਦਾ, ਮਾਤਾ ਦਾ ਮੁੰਡਾ ਹੈ ਤੇ ਮੈਂ ਮਾਤਾ ਦੀ ਭੈਣ ਬਣੀ ਹੋਈ ਆ। ਜਿਹੜੀ ਮਾਤਾ ਦੀ ਕੁੜੀ, ਉਹਦਾ ਮੈਂ ਰਿਸ਼ਤਾ ਕਰਾਇਆ ਫੌਜੀ ਨੂੰ, ਮੇਰਾ ਭਤੀਜਾ ਹੈ। ਇਹ ਕਹਿੰਦੇ ਨੇ ਤੂੰ ਉਹਦੇ ਹੱਕ 'ਚ ਬੋਲਦੀ ਆ, ਸਾਡੇ ਹੱਕ 'ਚ ਨਹੀਂ ਤੂੰ ਬੋਲਦੀ। ਤੇ ਮੈਂ ਆਖਿਆ 25 ਸਾਲਾਂ ਤੋਂ ਬੇਦਖਲ ਕੀਤਾ ਹੋਇਆ ਤੇ ਤੇਰੇ ਹੱਕ ਕਿਹੜਾ ਰਹੇਗਾ? ਤੂੰ ਮਾਂ ਦਾ ਜੁੰਡੇ ਪੱਟੇ, ਤੂੰ ਮਾਂ ਦਾ ਵਾਲੀਆਂ ਲਾਹੀਆਂ, ਤੂੰ ਪਿਓ ਦਾ ਮੋਢਾ ਤੋੜਿਆ, ਪਿਓ ਇਹਦੇ ਹਾਵੇ ਨਾਲ ਮੁੱਕ ਗਿਆ। ਤੇ ਮੈਨੂੰ ਕਹਿੰਦਾ ਤੈਨੂੰ ਨਿਬੜਾਂਗੇ ਜਿਹੜੀਆਂ ਤੂੰ ਗੱਲਾਂ ਦੱਸ ਰਹੀ ਹੈ। ਤੇ ਸਰ, ਮੈਂ ਤਾਂ ਸਚਾਈ ਵਾਲੀ ਜਨਾਨੀ ਆ, ਮੈਨੂੰ ਇਹੋ ਜਿਹਾ ਕੋਈ ਭੇਦਭਾਵ ਨਹੀਂ ਕਿ ਮੈਨੂੰ ਕੋਈ ਲਾਲਚ ਹੈ ਜਾਂ ਮੈਨੂੰ ਕੋਈ ਕਿਸੇ ਤਰ੍ਹਾਂ ਦੀ ਇਹਨਾਂ ਦੀ ਕੋਈ ਤਰ੍ਹਾਂ ਦੀ ਮੈਨੂੰ ਕੋਈ ਹੋਵੇ। ਇਹ ਕੁੜੀਆਂ ਬਹੁਤ ਬਦਲੀਆਂ ਹੋਈਆਂ ਨੇ। ਵਿਆਹ ਦੇ ਵਿੱਚ ਵੀ ਇਹਨਾਂ ਨੇ ਬਹੁਤ ਲੜਾਈ ਕੀਤੀ ਜਦੋਂ ਮੈਂ ਫੌਜੀ ਦਾ ਰਿਸ਼ਤਾ ਕਰਾਇਆ।
ਇਹਨਾਂ ਕੁੜੀ ਨੂੰ, ਭੈਣ ਨੂੰ ਛਡਾਉਣ ਦੀ ਵੀ ਕੋਸ਼ਿਸ਼ ਕੀਤੀ, ਬਹੁਤ ਉਹਦੇ ਨਾਲ ਇਹਨਾਂ ਨੇ ਗੱਲਾਂ ਬਾਤਾਂ ਬਹੁਤ ਜ਼ਿਆਦੀਆਂ ਕੀਤੀਆਂ ਕੁੜੀ ਨਾਲ। ਤੇ ਪਰ ਫੌਜੀ ਬੜਾ ਹੁੰਦਾ ਮਿਹਰਬਾਨੀ ਜਿਹਨੇ ਘਰ ਬਣਾ ਲਿਆ। ਫਿਰ ਫੌਜੀ ਨੂੰ ਵੀ ਇਹਨਾਂ ਨੇ ਆਣ ਕੇ ਬਹੁਤ ਮਾਰਿਆ, ਜਿੰਨਾ ਵੀ ਕਹੀਏ ਓਨਾ ਹੀ ਇਹਨਾਂ ਨੇ ਮਾਰਿਆ ਉਹਨੂੰ। ਕੋਠੇ ਤੇ ਚੜ੍ਹ ਕੇ ਇਹ ਸਾਰੀਆਂ ਉੱਤੇ ਚੜ੍ਹ ਗਈਆਂ, ਐਡੀਆਂ ਬੇਧੜਕ ਜਨਾਨੀਆਂ ਹੈ। ਸਰ, ਜਿਹੜੀ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ ਕਿ ਮੈਨੂੰ ਇਨਸਾਫ ਦਿਵਾਇਆ ਜਾਵੇ ਕਿ ਮੈਂ ਇਹਨਾਂ ਦੇ ਹੱਕ ਵਿੱਚ ਨਹੀਂ ਕੋਈ ਗਲਤ ਸੀ, ਪਰ ਇਹਨਾਂ ਨੇ ਮੈਨੂੰ ਬਣਾ ਲਿਆ ਇਹਨਾਂ ਨੇ।
ਹਾਂਜੀ, ਅਸੀਂ ਹਸਪਤਾਲ ਵਿੱਚ ਆਏ ਸੀ ਤੇ ਇਹ ਦੀਦੀ ਨਾਲ ਹੰਗਾਮਾ ਬਹੁਤ ਬਹੁਤ ਹੀ ਹੋ ਰਿਹਾ ਸੀ। ਕਿਉਂ ਇਹ ਦਾਖਲ ਹੋਣ ਆਏ ਨੇ ਪਹਿਲਾਂ ਜਾ ਕੇ ਸਵੇਰੇ ਇਹਨਾਂ ਦੇ ਗਲ ਪਏ ਨੇ। ਗਲ ਪੈ ਕੇ ਇਹ ਪਾਰਟੀ ਨਾ ਜਿਹੜੀ ਲੜਕੀਆਂ ਦੋ ਤੇ ਦੋ ਉਹਨਾਂ ਦੇ ਲੜਕੇ ਨੇ ਜਵਾਈ ਦੋ, ਇਹ ਇਹਨਾਂ ਨੂੰ ਇਹ ਗੁੰਡੇ ਬਹੁਤ ਇੱਥੇ ਵੀ ਲੈ ਕੇ ਆਏ ਨੇ, ਦੋ ਗੱਡੀਆਂ ਭਰ ਕੇ ਲੈ ਕੇ ਆਏ ਨੇ। ਇਹਨਾਂ ਦਾ ਵਿਚਾਰੀ ਦਾ ਇਹਨੂੰ ਇੱਥੇ ਦਾਖਲ ਕਰਨਾ ਏ, ਇਹਨੇ ਦਾਖਲ ਇਹ ਵਿਚਾਰੀ ਅਜੇ ਨਹੀਂ ਹੋਈ ਬੀਬੀ, ਤੇ ਉਦੋਂ ਉਹਨਾਂ ਨੂੰ ਪਤਾ ਲੱਗਿਆ ਕਿਤੇ ਵੀ ਇਹ ਫਿਰੋਜ਼ਪੁਰ ਨੂੰ ਗਏ ਨੇ ਦਾਖਲ ਹੋਣ। ਉੱਥੇ ਪਹਿਲਾਂ ਉੱਥੇ ਹਸਪਤਾਲ ਥਾਣੇ ਇਹਨਾਂ ਨੇ ਥਾਣਾ ਆਪਣਾ ਹਸਪਤਾਲ ਬੰਨਿਆ, ਹਸਪਤਾਲ ਵਿੱਚ ਉਹਨੂੰ ਰੈਫਰ ਕਰਨਾ ਸੀ, ਉਹਨਾਂ ਨੂੰ ਵੀ ਕਹਿ ਦਿੱਤਾ ਵੀ ਨਾ ਰੈਫਰ ਕਰੋ। ਇਹ ਵਿਚਾਰੇ ਕਹਿੰਦੇ ਵੀ ਅਸੀਂ ਕਿਤੇ ਤਾਂ ਦਾਖਲ ਹੋਣਾ ਹੀ ਹੈ, ਬਚਣਾ ਹੈ। ਇਹ ਬੀਬੀ ਦੀ ਗੁੱਜੀ ਮਾਰੇ, ਰੀੜ੍ਹ ਦੀ ਹੱਡੀ ਤੇ ਵੀ ਸੱਟਾਂ ਲੱਗੀਆਂ ਨੇ ਇਹਦੇ। ਬਹੁਤ ਕੁਛ ਇਹਦੇ ਵਿਚਾਰੀ ਨਾਲ ਹੋਇਆ ਹੈ, ਇਸ ਬਹੁਤ ਜ਼ਿਆਦਾ ਕੁੱਟਮਾਰ ਹੋਈ ਹੈ, ਸ਼ਰੇਆਮ ਗੁੰਡਾਗਰਦੀ ਇੱਥੇ ਵੇਖ ਹੀ ਰਹੇ ਜੇ।
ਸ਼ਰੇਆਮ ਗੁੰਡਾਗਰਦੀ
ਅਸੀਂ ਆਏ ਆ ਤੇ ਅਸੀਂ ਵੀ ਵੇਖਿਆ ਵੀ ਇਹ ਕੀ ਹੋ ਰਿਹਾ ਹੈ। ਜਦੋਂ ਅਸੀਂ ਤਾਂ ਇਹਦੇ ਸਾਈਡ ਤੇ ਮੇਰੇ ਨਾਲ ਮੇਰੇ ਆਏ ਸੀ ਭਤੀਜਾ ਮੇਰਾ, ਸਾਨੂੰ ਕਹਿੰਦੇ ਵੀ ਆਪਾਂ ਵੇਖ ਤੇ ਆਈਏ, ਚੱਲੀਏ ਵੀ ਕੀ ਬਣਿਆ ਇਹਨਾਂ ਨਾਲ। ਇਹ ਵਿਚਾਰੀ ਬੀਬੀ ਦਾ ਤਾਂ ਬੁਰਾ ਹਾਲ ਹੋਇਆ, ਇਹਨੂੰ ਕੁੱਟ-ਕੁੱਟ ਕੇ ਇੱਥੇ ਮਾਰੀ ਕੁੱਟੀ ਬੈਠੇ ਸੀ। ਫਿਰ ਪੁਲਿਸ ਨੂੰ ਇਹ ਗਏ, ਆਪਣਾ ਇਹਦਾ ਲੜਕਾ ਗਿਆ, ਪੁਲਿਸ ਲੈ ਕੇ ਆਇਆ। ਪੁਲਿਸ ਨੇ ਆ ਕੇ ਸਾਰੀ ਸੱਚਾਈ ਸੁਣੀ। ਇਸ ਕਰਕੇ ਇਹਦੀ ਕਾਨੂੰਨੀ ਕਾਰਵਾਈ ਉਹਨਾਂ ਸਾਰਿਆਂ ਤੇ ਬਣਨੀ ਚਾਹੀਦੀ ਏ। ਤੇ ਇਸ ਤਰ੍ਹਾਂ ਜੇ ਗੁੰਡਾਗਰਦੀ ਰਹੀ ਤੇ ਪਿੰਡਾਂ ਵਿੱਚ ਮਾਹੌਲ ਬਹੁਤ ਖਰਾਬ ਹੋ ਚੁੱਕਾ ਹੈ।
ਜਿਹੜਾ ਵੀ ਛੁਡਾਉਣ ਆਉਂਦਾ ਸੀ, ਉਹਦੇ ਵੀ ਗਲ
ਛਡਾਉਣ ਵਾਲੇ ਉਹਨਾਂ ਦੇ ਵੀ ਗਲ ਪੈ ਗਏ ਨੇ। ਇੱਥੇ 10-12 ਜਿਹੜੇ ਛਡਾਉਣ ਵਾਲੇ ਸੀ, ਮੈਂ ਦੂਜੀ ਨਰਸ ਆਪਣੀ ਜਿਹੜੀ ਡਾਕਟਰ ਵੱਡੀ ਹੈ ਨਾ, ਉਹ ਵੀ ਛਡਾਇਆ ਉਸਨੇ ਵੀ। ਉਸਨੇ ਫਿਰ ਬੂਹਾ ਲਾ ਲਿਆ, ਨਹੀਂ ਤਾਂ ਇਹ ਜਨਾਨੀ ਨੂੰ ਮਾਰ ਕੇ ਚੱਲੇ ਸੀ। ਹਾਂਜੀ, ਉਹ ਹਾਂਜੀ, ਇਸ ਬੀਬੀ ਨੂੰ ਮਾਰ ਕੇ ਚੱਲੇ ਸੀ, ਕੁੱਟਮਾਰ ਬਹੁਤ ਕੀਤੀ।
ਬੇਰਹਿਮੀ ਨਾਲ ਕੁੱਟ।
ਤੇ ਉਹ ਡਾਕਟਰ ਜਿਹੜੀ ਹੈਗੀ ਵੱਡੀ ਲੇਡੀਜ਼, ਉਹਨੇ ਬਹੁਤ ਨਾਲ ਪੂਰਾ ਹਮਲਾ ਕੀਤਾ ਵੀ ਤੁਸੀਂ ਇਹਨੂੰ ਮਾਰ ਗਏ ਤਾਂ ਇਹ ਸਾਡੇ ਨੁਕਸਾਨ ਹੋ ਜਾਏਗਾ ਹਸਪਤਾਲ ਵਿੱਚ, ਸਾਡਾ ਹਸਪਤਾਲ ਬਦਨਾਮ ਹੋ ਜਾਏਗਾ। ਇੱਥੇ ਹਸਪਤਾਲ ਵਿੱਚ ਕੌਣ ਦਾਖਲ ਹੋਣ ਆਵੇਗਾ? ਲੋਕੀ ਡਰਦੇ ਘਰੇ ਮਰ ਜਾਣਗੇ। ਜਿਹੜੀ ਜਨਤਾ ਹੈ, ਉਹ ਤਾਂ ਘਰੇ ਮਰੀ ਜਾਏਗੀ ਫਿਰ ਡਰ ਡਰ ਕੇ। ਕਿਉਂ ਉਹਨਾਂ ਤਾਂ ਦਾਖਲ ਹੋਣਾ ਹੀ ਆਵਦੀ ਸੇਫਟੀ ਵਾਸਤੇ। ਬਹੁਤ ਬਹੁਤ ਮਾੜਾ ਕੀਤਾ, ਬਹੁਤ ਮਾੜਾ, ਬਹੁਤ ਹੀ ਵੀਰ ਜੀ, ਬਹੁਤ ਹੀ ਮਾੜਾ ਕੀਤਾ ਇਹਨਾਂ ਨੇ ਪੁਲਿਸ ਨੂੰ।
ਇਹਨਾਂ ਲੋਕਾਂ ਦੀ ਕਾਰਵਾਈ ਸਖਤ ਹੋਣੀ ਬਿਲਕੁਲ ਬੇਖੌਫ ਨੇ।
ਕਾਰਵਾਈ ਸਖਤ ਹੋਣੀ ਚਾਹੀਦੀ ਹੈ। ਇਹਨਾਂ ਲੋਕਾਂ ਕੋਲ ਸੱਚਾਈ ਦਾ ਤਾਂ ਪਤਾ ਹੀ ਹੈ ਨਹੀਂ ਇਹਨਾਂ ਲੋਕਾਂ ਨੂੰ। ਆਪ ਕਰਕੇ ਤੇ ਬਾਅਦ ਚ ਉਲਟਾ ਵਾਰ ਕਰਦੇ ਨੇ, ਫਿਰ ਦੁਬਾਰਾ ਦੁਬਾਰਾ ਵਾਰ ਕਰਦੇ ਨੇ। ਬੀਬੀ ਜਿਹੜੀ ਇਹ ਮਹਿਲਾ ਮੰਡਲ ਦੀ ਪ੍ਰਧਾਨ ਹੈ, ਸਾਰੇ ਪਰਿਵਾਰ ਵਿੱਚ ਇਹਨਾਂ ਦੇ ਕੋਈ ਨਹੀਂ ਇਹੋ ਜਿਹਾ ਹੈਗਾ ਗੁੰਡਾਗਰਦੀ ਵਾਲਾ ਬੰਦਾ, ਪਰ ਇਹਨਾਂ ਨੇ ਗੁੰਡਾਗਰਦੀ ਅੱਜ ਜਿਹੜੇ ਲੋਕਾਂ ਨੇ ਕੀਤੀ ਇਹਦੇ ਤੇ, ਨਜਾਇਜ਼ ਕੀਤੀ, ਬਿਲਕੁਲ ਨਜਾਇਜ਼ ਕੀਤੀ। ਇਸ ਵਿੱਚ ਤਾਂ ਅਸੀਂ ਵੀ ਇਹ ਕਹਿਣੇਦਾਰ ਆ ਕਿ ਅਸੀਂ ਅੱਖੀਂ ਇੱਥੇ ਆ ਕੇ ਵੇਖਿਆ ਵੀ ਬਹੁਤ ਮਾੜਾ ਕੀਤਾ ਇਹ ਬੀਬੀ ਨਾਲ।
ਤੁਸੀਂ ਆਏ ਹੋ, ਦੇਖਿਆ ਇੱਕ ਲੜਾਈ ਹੋਈ ਹੈ ਜਿਹੜੀ ਦੋ ਧਿਰਾਂ ਦੇ ਵਿੱਚ, ਇੱਥੇ ਹੰਗਾਮਾ ਵੀ ਕੀਤਾ ਗਿਆ ਹਸਪਤਾਲ ਦੇ ਵਿੱਚ, ਕਿਸ ਤਰ੍ਹਾਂ ਦੀ?
ਅੱਛਾ ਜੀ, ਸਤਿ ਸ੍ਰੀ ਅਕਾਲ ਜੀ। ਮੈਂ ਇੰਸਪੈਕਟਰ ਕਸ਼ਮੀਰ ਸਿੰਘ, SHO city Firozpur. ਇਹ civilhospital ਦੇ ਮੈਨੂੰ ਇੱਕ ਇਨਫੋਰਮੇਸ਼ਨ ਮਿਲੀ ਹੈ ਵੀ civilhospital ਦੇ ਵਿੱਚ ਕੋਈ ਝਗੜਾ ਵਗੈਰਾ ਹੋ ਰਿਹਾ। ਉਸ ਝਗੜੇ ਨੂੰ ਮਤਲਬ ਉਹਦੇ ਸੰਬੰਧ ਦੇ ਵਿੱਚ ਮੈਂ ਇੱਥੇ ਆਇਆ ਤੇ ਇੱਥੇ ਗੁਰਮੀਤ ਕੌਰ ਵਾਈਫ ਆਫ ਕੁਲਵੰਤ ਸਿੰਘ, ਜੋ ਮਹਿਲਾ ਮੰਡਲ ਦੀ ਪ੍ਰਧਾਨ ਆ, ਤੇ ਇਹ ਕਿਸੇ ਉੱਥੇ ਭੱਠੇ ਤੇ ਇਹਨਾਂ ਦੀਆਂ ਦੋ ਧਿਰਾਂ ਦੇ ਤੇ ਗੁਰੂ ਹਰਸਹਾਏ ਦੇ ਏਰੀਏ ਦੇ ਵਿੱਚ ਦੋ ਧਿਰਾਂ ਦੇ ਆਪਸ ਵਿੱਚ ਜਿਹੜੀ ਇਹਨਾਂ ਦੀ ਕਿਤੇ ਲੜਾਈ ਹੋਈ ਜਾਂ ਉਹਦੇ ਬਾਰੇ ਇਨਫੋਰਮੇਸ਼ਨ ਨਹੀਂ ਆਈ ਸਾਨੂੰ। ਇਹਨਾਂ ਦੇ ਦੱਸਣ ਦੇ ਮੁਤਾਬਕ ਆ ਉੱਥੇ ਇਹਨਾਂ ਦੀ ਦੋਨਾਂ ਦੀ ਲੜਾਈ ਹੋਈ ਤੇ ਲੜਾਈ ਹੋਣ ਤੋਂ ਬਾਅਦ ਇਹ ਉੱਥੇ ਦਾਖਲ ਹੋਣ ਦੀ ਕੋਸ਼ਿਸ਼ ਕੀਤੀ ਤੇ ਉੱਥੇ ਜਿਹੜੀ ਦੂਜੀ ਇਹਨਾਂ ਦੀ ਐਂਟੀ ਪਾਰਟੀ ਸੀ, ਉਹਨਾਂ ਨੇ ਕਿਤੇ ਉੱਥੇ ਦਾਖਲ ਨਹੀਂ ਹੋਣ ਦਿੱਤਾ। ਉੱਥੋਂ ਇਹ ਇੱਥੇ ਆਏ ਨੇ। ਇਹਨਾਂ ਦੇ ਦੱਸਣ ਮੁਤਾਬਕ ਕਿ ਹੁਣ ਅਸੀਂ ਇੱਥੇ ਦੀ ਕੈਮਰੇ ਦੀ ਸੀਟੀਸੀ ਆਪਣੇ ਫੁਟੇਜ ਦੇਖੀ ਹੈ। ਫੁਟੇਜ ਦੇ ਵਿੱਚ ਜਿਹੜੀ ਹੈ ਇੱਕ ਲੇਡੀਜ਼ ਹੈ ਤੇ ਇੱਕ ਨਾਲ ਇੱਕ ਲੇਡੀਜ਼ ਖੜੀ ਹੈ, ਉਹ ਇਹਦੀ ਜਿਹੜੀ ਹੈ ਕੁੱਟਮਾਰ ਕਰ ਰਹੇ ਨੇ। ਹੁਣ ਇਹ ਡਾਕਟਰ ਸਾਹਿਬ ਦੇ ਕੋਲ ਗਏ ਨੇ। ਇੱਥੇ ਡਾਕਟਰ ਸਾਹਿਬ ਸਾਨੂੰ ਜਿਹੋ ਜਿਹੀ ਰਿਪੋਰਟ ਦੇਣਗੇ, ਉਹਦੇ ਮੁਤਾਬਕ ਜਿਹੜੀ ਅਸੀਂ ਕਾਰਵਾਈ ਅਮਲ 'ਚ ਲਿਆਵਾਂਗੇ ਜੀ।
ਇਹ ਲਗਾਤਾਰ ਸਰ ਗੁੰਡਾਗਰਦੀ ਦੇ ਘਟਨਾਵਾਂ ਵੱਧਦੀਆਂ ਰਹਿੰਦੀਆਂ।
ਨਹੀਂ।
ਪਹਿਲਾਂ ਵੀ ਸਿਵਲ ਹਸਪਤਾਲ ਦੇ ਵਿੱਚ ਹੰਗਾਮਾ ਹੋਇਆ ਸੀ, ਹੁਣ ਫਿਰ ਦੁਬਾਰਾ ਹੋ ਗਿਆ।
ਦੇਖੋ ਜੀ, ਪਹਿਲਾਂ ਮੇਰੇ ਹੁੰਦਿਆਂ ਤਾਂ ਇੱਥੇ ਕੋਈ civilhospital ਦੇ ਵਿੱਚ ਹੰਗਾਮਾ ਨਹੀਂ ਹੋਇਆ। ਇਹ ਮੇਰੇ ਕੋਲ ਆਇਆ ਮੈਟਰ ਆਇਆ ਇਹ। ਹੁਣ ਡਾਕਟਰ ਸਾਹਿਬ MLR ਦਿੰਦੇ ਨੇ, ਜੋ ਵੀ ਦਿੰਦੇ ਨੇ। ਮੇਰੇ ਏਰੀਏ ਦੇ ਵਿੱਚ ਇਹਨਾਂ ਨੇ ਜਿਹੜੀ ਹੈ ਵਾਕਈ ਉਹ ਜਿਹੜੀ ਉਹਦੀ ਲੇਡੀਜ਼ ਦੀ ਕੁੱਟਮਾਰ ਕਰ ਰਹੀ। ਹੁਣ ਡਾਕਟਰ ਸਾਹਿਬ ਸਾਨੂੰ ਰਿਪੋਰਟ ਦਿੰਦੇ ਨੇ, ਉਹ ਰਿਪੋਰਟ ਦੇ ਮੁਤਾਬਕ ਜਿਹੜੀ ਬਣਦੀ ਹੈ ਅਸੀਂ ਕਾਨੂੰਨੀ ਕਾਰਵਾਈ ਅਮਲ ਚ ਲਿਆਵਾਂਗੇ।